ਲਓ ਜੀ, ਅੱਜ ਫੇਰ ਆਪਾਂ ਜੰਮਿਆ ਹੋਇਆ ਪੀਜ਼ਾ ਖਾਣ ਵਾਲੇ ਆ। ਜੰਮੇ ਹੋਏ ਪੀਜ਼ਾ 3-4 ਮਹੀਨਿਆਂ ਦੀ ਲਾਈਫ ਸ਼ੈਲਫ ਹੁੰਦੀ ਹੈ ਇਹਦੀ, ਕਿ ਬਈ 3-4 ਮਹੀਨੇ ਇਹ ਰੱਖਿਆ ਜਾ ਸਕਦਾ ਫਰਿੱਜ ਦੇ ਵਿੱਚ, ਜਿੱਥੇ ਕਿ ਬਰਫ਼ ਵਾਲਾ ਖਾਨਾ ਹੁੰਦਾ ਉਸ ਵਿੱਚ, ਠੀਕ ਹੈ ਜੀ। 200 ਰੁਪਏ MRP ਸੀ, ਪਰ ਮਿਲ ਰਿਹਾ ਸੀ ਸਿਰਫ 70 ਰੁਪਏ ਦੇ ਵਿੱਚ। ਤੇ ਪਨੀਰ ਪੀਜ਼ਾ ਮੈਂ ਕਿਹਾ ਚੱਲ ਘਰੇ ਬਣਾਉਂਦੇ ਹਾਂ। ਤੇ ਕੜਾਹੀ ਦੇ ਵਿੱਚ ਆਪਾਂ ਪਾ ਲਿਆ ਨਮਕ ਥੋੜ੍ਹਾ ਜਿਹਾ ਤੇ ਇਹਨੂੰ ਗਰਮ ਕਰਨ ਲਈ ਰੱਖ ਦੇਣਾ। ਤੇ ਦੂਜੇ ਪਾਸੇ ਆਪਾਂ ਪੀਜ਼ੇ ਵਾਲਾ ਪੈਕਟ ਖੋਲ੍ਹਦੇ ਹਾਂ, ਦੇਖਦੇ ਹਾਂ ਕਿੱਦਾਂ ਦਾ ਪੀਜ਼ਾ ਨਿਕਲਦਾ ਇਹਦੇ ਵਿੱਚੋਂ, ਪਨੀਰ ਪੀਜ਼ਾ। ਤੇ ਇਸ ਤਰ੍ਹਾਂ ਦੀ ਕੋਈ ਝਾਰਨੀ ਵਗੈਰਾ ਉੱਤੇ ਰੱਖ ਦੇਣੀ ਤੁਸੀਂ, ਛਲਨੀ, ਜਿਹਦੇ ਤੇ ਆਪਾਂ ਪਨੀਰ ਪੀਜ਼ਾ ਰੱਖ ਦਈਏ, ਠੀਕ ਹੈ ਜੀ। ਕੋਈ ਵੀ ਪੀਜ਼ਾ ਇਸ ਤਰ੍ਹਾਂ ਰੱਖ ਦਈਏ। ਇਹ ਹੁੰਦੇ ਜੀ ਜੰਮੇ ਪੀਜ਼ੇ, ਬਾਹਰਲੇ ਮੁਲਕਾਂ ਦੇ ਚੋਚਲੇ ਆ, ਵੈਸੇ ਇਹ ਆਪਣੇ ਵੀ ਚੱਲਣ ਲੱਗ ਗਿਆ। ਇਹ ਸੇਮ ਉਸੇ ਤਰ੍ਹਾਂ ਹੀ ਆ ਜਿਵੇਂ ਆਪਾਂ ਪੈਕਿੰਗ ਵਾਲੇ ਫੂਡ ਆਹ ਪੀਂਦੇ ਆ, ਡਰਿੰਕ ਪੀਂਦੇ ਹੈਗੇ, ਕੋਲਡ ਡਰਿੰਕ ਹੋ ਗਿਆ, ਕੋਈ ਵੀ ਲਾ ਲਓ ਨਾ, ਕੋਈ ਵੀ ਕੰਪਨੀ ਦਾ ਕੋਲਡ ਡਰਿੰਕ, ਸੌਫਟ ਡਰਿੰਕ ਹੋ ਗਏ, ਜੂਸ ਹੋ ਗਏ, ਉਸੇ ਤਰ੍ਹਾਂ ਹੀ ਆ। ਉਹ ਵੀ ਪੈਕਿੰਗ ਆਪਾਂ ਬੜੇ ਚਾਅ ਨਾਲ ਖਾਂਦੇ ਹਾਂ। ਹਜੇ ਇਹਦੀ ਆਪਾਂ ਨੂੰ ਆਦਤ ਨਹੀਂ ਹੈਗੀ। ਕਈ ਬੰਦੇ ਗਾਲਾਂ ਵੀ ਕੱਢਣਗੇ ਕਮੈਂਟ ਵਿੱਚ ਕਿ ਇਹ ਜ਼ਹਿਰ ਹੈ, ਐਂ ਆ, ਵੋ ਆ, ਹੈਗੀ ਹੈ ਜ਼ਹਿਰ ਆ, ਮੰਨਦੇ ਆ। ਪਤਾ ਨਹੀਂ ਮੈਨੂੰ ਜ਼ਹਿਰ ਹੈ ਕਿ ਕੀ ਹੈਗਾ, ਪਰ ਪੈਕਿੰਗ ਵਾਲੀਆਂ ਰੂਟੀਨ ਦੇ ਵਿੱਚ ਹੀ ਆਪਾਂ ਠੰਡੇ ਕੋਲਡ ਡਰਿੰਕ, ਹੁਣ ਗਰਮੀ ਆ ਗਈ, ਬਹੁਤ ਜ਼ਿਆਦਾ ਪੀਵਾਂਗੇ। ਤੇ ਚਿਪਕਣ ਦੇ ਕਰਕੇ ਇਹਨੂੰ ਘਿਓ ਲਾਤਾ ਥੋੜ੍ਹਾ ਜਿਹਾ। ਆਹ ਦੇਖੋ ਪਨੀਰ ਦੇ ਕਿੰਨੇ ਪੀਸ ਆ, ਸਾਰੇ ਜੰਮੇ ਹੋਏ ਆ ਇਹ। ਤੇ ਇਹਨੂੰ ਉੱਤੇ ਰੱਖ ਦਿਆਂਗੇ ਤੇ ਤਾਂ ਕਿ ਇਹਨੂੰ ਹੀਟ ਮਿਲ ਜੇ ਤੇ ਇਹਦੇ 'ਚ ਜਿਹੜਾ ਚੀਜ਼ ਆ ਉਹ ਪਿਘਲ ਜੇ। ਤੇ 10 ਤੋਂ 15 ਮਿੰਟਾਂ ਦਾ ਆਪਾਂ ਵੇਟ ਕਰਾਂਗੇ। ਵਿੱਚ ਦੀ ਮੈਂ ਖੋਲ੍ਹ ਕੇ ਦੇਖਿਆ, ਹਜੇ ਇਹਦੀ ਕੋਈ ਖਾਸ ਗੱਲਬਾਤ ਨਹੀਂ ਹੋਈ 2-3 ਮਿੰਟਾਂ ਤੇ, ਫਿਰ ਮੈਂ ਗੈਸ ਫੁੱਲ ਕਰਤਾ। ਪੂਰੇ 10 ਮਿੰਟ ਹੋ ਗਏ ਤੇ ਹੁਣ ਆਪਾਂ ਦੁਬਾਰਾ ਖੋਲ੍ਹ ਕੇ ਦੇਖਦੇ ਹਾਂ ਜੀ, ਪੂਰੀ ਘੈਂਟ ਬਣ ਗਿਆ। ਸਾਰਾ ਚੀਜ਼ ਆ ਜਿਹੜਾ ਮੈਲਟ ਹੋ ਗਿਆ ਦੇਖੋ, ਤੇ ਪੂਰੀ ਘੈਂਟ ਗੱਲਬਾਤ ਬਣ ਗਈ ਇਹਦੀ। ਤੇ 15 ਕੁ ਮਿੰਟ, 10 ਮਿੰਟ ਤੁਸੀਂ ਕਰਨੇ ਆ। ਔਰਗੈਨੋ ਇਹਦੇ ਨਾਲ ਹੀ ਆਈ ਸੀ ਪੁੜੀ। ਸਭ ਤੋਂ ਘਟੀਆ ਗੱਲ, ਸੌਸ ਕੋਈ ਪਾਊਚ ਨਹੀਂ ਹੈਗਾ ਇਹਦੇ 'ਚ। ਪਤਾ ਨਹੀਂ ਸੌਸ ਤੋਂ ਬਿਨਾਂ ਹੀ ਖਾਂਦੇ ਆ ਲੋਕ, ਆਪਾਂ ਤਾਂ ਚਟਨੀ ਤੋਂ ਬਿਨਾਂ ਖਾਂਦੇ ਹੀ ਨਹੀਂ ਗੇ। ਤੇ ਇਹ ਆ ਗਈ ਜੀ ਚਿੱਲੀ ਫਲੇਕਸ, ਤੇ ਇਹਨੂੰ ਆਪਾਂ ਹੁਣ ਚੱਕ ਲਿਆਂਗੇ ਤੇ ਪੀਜ਼ਾ ਦੇਖਾਂਗੇ ਕਿੱਦਾਂ ਦਾ ਬਣਿਆ ਇਹ। ਤੇ ਥੋੜ੍ਹਾ ਥੋੜ੍ਹਾ ਦੇਖੋ ਭਾਫ ਦੇ ਵਿੱਚ ਪਾਣੀ ਜਿਹਾ ਵੀ ਛੱਡ ਗਿਆ ਤੇ ਇਸ ਤਰ੍ਹਾਂ ਦੀ ਇਹਦੀ ਲੁੱਕ ਆ ਗਈ। ਤੇ ਹੈ ਘੈਂਟ ਗੱਲਬਾਤ ਹੈਗੀ ਦੇਖਣ 'ਚ। ਤੇ ਫਰੋਜ਼ਨ ਆ ਇਹ, ਸਿਰਫ 70 ਰੁਪਈਆਂ ਦੇ ਵਿੱਚ ਮਿਲਿਆ ਹੈਗਾ, ਆਫਰ ਚੱਲ ਰਿਹਾ ਸੀ। ਤੇ ਸੌਸਾਂ ਆਪਣੇ ਕੋਲ ਐਕਸਟਰਾ ਇਕੱਠੀਆਂ ਕਰੀਆਂ ਹੋਈਆਂ ਜਦੋਂ ਸਮੋਸੇ ਲਿਆਉਣੇ ਆ। ਤੇ ਆਹ ਦੇਖੋ ਜੀ, ਪੂਰੀ ਘੈਂਟ ਗੱਲਬਾਤ ਬਣ ਗਈ ਤੇ ਸਮੈਲ ਵੀ ਠੀਕ ਆ ਰਹੀ ਹੈਗੀ। ਤੇ ਹੁਣ ਇਹਨੂੰ ਖਾ ਕੇ ਟੇਸਟ ਕਰਾਂਗੇ। ਤੇ ਜਿਹੜੇ ਬੰਦੇ ਊਂ ਤਾਂ ਪੈਕੇਜਿੰਗ ਫੂਡ ਤੋਂ ਥੋੜ੍ਹਾ ਦੂਰ ਹੀ ਰਹਿਣਾ ਚਾਹੀਦਾ, ਪਰ ਬਾਹਰ ਅੰਦਰ ਇਹੀ ਚੱਲ ਰਿਹਾ ਹੁਣ। ਹੁਣ ਤਾਂ ਦੁੱਧ ਦੀ ਪੈਕਿੰਗ ਵੀ ਐਂ ਮੰਨ ਕੇ ਚੱਲੋ 3-3 ਮਹੀਨੇ ਦੀ ਆਉਣ ਲੱਗ ਗਈ। ਤੇ ਅੱਠ ਸਲਾਈਸ ਕਰ ਲੈਂਦੇ ਹਾਂ ਇਹਦੇ, ਕਿਉਂਕਿ ਹਰੇਕ ਨੂੰ ਇੱਕ ਇੱਕ ਟੁਕੜਾ ਦਿੱਤਾ ਜਾ ਸਕੇ, ਨਹੀਂ ਅੱਧੇ ਬੰਦੇ ਗੁੱਸੇ ਹੋ ਜਾਣਗੇ ਕਿ ਬਈ ਸਾਨੂੰ ਨਹੀਂ ਖਵਾਇਆ, ਸਾਨੂੰ ਨਹੀਂ ਖਵਾਇਆ, ਹੈ ਨਾ। ਤੇ ਟੇਸਟ ਕਰਦੇ ਹਾਂ ਜੀ, ਕਿੱਦਾਂ ਦਾ ਲੱਗਦਾ ਟੇਸਟ ਦੇਖਦੇ ਹਾਂ। 70 ਰੁਪਈਆਂ ਦਾ ਇਹ, ਤੇ 70 ਰੁਪਈਆਂ ਦੇ ਵਿੱਚ ਆਪਾਂ ਅੱਠ ਟੁਕੜੇ ਕਰ ਲਏ, 9 ਕੁ ਰੁਪਈਆਂ ਦਾ ਇੱਕ ਟੁਕੜਾ ਰਹਿ ਗਿਆ, 10 ਰੁਪਏ ਤੋਂ ਵੀ ਘੱਟ। ਤੇ ਲਓ ਜੀ, ਟੇਸਟ ਕਰਦੇ ਹਾਂ ਆਪਾਂ। ਠੀਕ ਆ ਬਈ, ਖਾਣ 'ਚ ਤਾਂ ਠੀਕ ਠੀਕ ਹੈਗਾ, ਤੇ ਬਾਕੀ ਵੀਡੀਓ ਬਣਾਉਣ ਦੇ ਚੱਕਰ 'ਚ ਮੈਨੂੰ ਵਧੀਆ ਕਹਿਣਾ ਪਊਗਾ। ਧੰਨਵਾਦ।